ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਸੀਂ ਸਭ ਠੀਕ ਠਾਕ ਹਾਂ, ਤੁਸੀਂ ਵੀ ਭਗਵਾਨ ਦੀ ਕਿਰਪਾ ਦੇ ਨਾਲ ਠੀਕ ਠਾਕ ਹੋਵੋਗੇ। ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਕਿ ਤੁਸੀਂ ਸਾਡੇ ਚੈਨਲ ਨੂੰ ਬਿਲਕੁਲ ਵੀ ਸਬਸਕ੍ਰਾਈਬ ਨਹੀਂ ਕਰਦੇ, ਬਿਲਕੁਲ ਨਹੀਂ। ਸਿਰਫ 2% ਸਬਸਕ੍ਰਾਈਬ ਹੋਇਆ ਵਾ। ਵੀਡੀਓ ਤੁਸੀਂ ਵੇਖ ਲੈਂਦੇ ਜੇ ਤੇ ਫੋਨ ਤੁਸੀਂ ਫਿਰ ਬੰਦ ਕਰ ਦਿੰਦੇ ਜੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਿਆ ਕਰੋ। ਇਹਦੇ ਨਾਲ ਸਾਨੂੰ ਹੌਸਲਾ ਮਿਲਦਾ ਵਾ, ਕਿਉਂਕਿ ਮੇਰਾ ਨਵਾਂ ਚੈਨਲ ਆ, ਮੈਨੂੰ ਵੀਡੀਓ ਬਣਾਉਣ ਲੱਗਿਆਂ ਹਜੇ ਘਬਰਾਹਟ ਹੁੰਦੀ ਆ। ਤੁਹਾਨੂੰ ਪਤਾ, ਨਵਾਂ ਨਵਾਂ ਜਦੋਂ ਕੰਮ ਸ਼ੁਰੂ ਕੋਈ ਵੀ ਕਰੀਏ ਤੇ ਘਬਰਾਹਟ ਤੇ ਹੁੰਦੀ ਆ। ਚਲੋ, ਬੰਦਾ ਐਕਸਪੀਰੀਅੰਸ ਤੋਂ ਹੌਲੀ ਹੌਲੀ ਸਿੱਖ ਜਾਂਦਾ ਵਾ। ਹਾਂ, ਇਸ ਕਰਕੇ ਸਾਡੀ ਫੈਮਿਲੀ ਦੇ ਮੈਂਬਰ ਬਣੋ ਤੇ ਸਾਨੂੰ ਸਪੋਰਟ ਕਰੋ। ਅੱਜ ਸਾਡੀ ਗਲੀ ਦੇ ਵਿੱਚ ਫੰਕਸ਼ਨ ਆ, ਸਗਨ ਲੱਗਣਾ ਵਾ। ਤੇ ਚਲੋ ਆਓ, ਤੁਹਾਨੂੰ ਮੈਂ ਸਗਨ ਵਿਖਾਉਣੀ ਆ। ਚਲੋ, ਸਾਡੇ ਨਾਲ ਤੁਸੀਂ ਵੀ ਇੰਜੋਏ ਕਰੋ।
ਸਭ ਤੋਂ ਪਹਿਲਾਂ ਜਾ ਕੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕੀਤੇ। ਸੁਖਮਨੀ ਸਾਹਿਬ ਦਾ ਪਾਠ ਸੀ ਨਾ। ਸਹੇਲੀਆਂ ਭੈਣਾਂ ਨਾਲ ਬੈਠੇ, ਗੁਰਬਾਣੀ ਸੁਣੀ, ਸੁਖਮਨੀ ਸਾਹਿਬ ਦੇ ਪਾਠ ਸੁਣਿਆ, ਗੁਰਬਾਣੀ ਸੁਣੀ, ਕੀਰਤਨ ਹੋਇਆ, ਬੜਾ ਆਨੰਦ ਆਇਆ। ਸਹੇਲੀਆਂ ਭੈਣਾਂ ਨਾਲ ਫਿਰ ਬਾਅਦ ਵਿੱਚ ਫੋਟੋਆਂ ਵਗੈਰਾ ਖਿਚਾਈਆਂ, ਵੀਡੀਓ ਬਣਾਈ, ਬੈਠੇ। ਤੁਸੀਂ ਵੀ ਵੇਖ ਲਓ। ਫਿਰ ਆ ਗਿਆ ਰੋਟੀ ਦਾ ਟਾਈਮ। ਫਿਰ ਥੋੜ੍ਹਾ ਥੋੜ੍ਹਾ ਖਾਣਾ ਖਾਧਾ, ਲੰਚ। ਫਿਰ ਉਸ ਤੋਂ ਰੋਟੀ ਖਾਣ ਤੋਂ ਬਾਅਦ ਫਿਰ ਆਈਸਕ੍ਰੀਮ ਖਾਧੀ। ਬੜਾ ਮਜ਼ਾ ਆਇਆ। ਚਲੋ, ਬੱਚੇ ਨੂੰ ਸ਼ਗਨ ਲੱਗਾ। ਸੋਹਣਾ ਖਾਣਾ ਸੀ। ਫਿਰ ਅਸੀਂ ਆਪਣੇ ਜੋੜੇ ਪਾ ਕੇ ਘਰ ਨੂੰ ਆ ਗਏ।
ਚੰਗਾ ਜੀ, ਵੇਖ ਲਿਆ ਹੋਣਾ ਹੁਣ ਤੁਸੀਂ ਸਗਨ। ਇੰਨਾ ਕੁ ਸ਼ੂਟ ਕਰ ਸਕੇ ਹਾਂ, ਪਤਾ ਕਿਉਂ, ਅਗਲੇ ਦੀ ਆਪਣੀ ਪ੍ਰਾਈਵੇਸੀ ਹੁੰਦੀ ਹੈ ਨਾ, ਅਸੀਂ ਆਪਣੀ ਕਿਸੇ ਦੀ ਪ੍ਰਾਈਵੇਸੀ ਦੇ ਵਿੱਚ ਕਿਉਂ ਵੜੀਏ, ਹੈ ਨਾ। ਕੋਈ ਆਪਣੇ ਘਰ ਦਾ ਜਿਵੇਂ ਕੋਈ ਵਿਆਹ ਫੰਕਸ਼ਨ ਹੋਵੇ ਤੇ ਫਿਰ ਤੇ ਬੰਦਾ ਚਲੋ ਹਰ ਇੱਕ ਚੀਜ਼ ਤੁਹਾਨੂੰ ਵਿਖਾ ਦਿੰਦਾ ਵਾ। ਇਸ ਕਰਕੇ ਚਲੋ ਜਿੰਨਾ ਕੁ ਅਸੀਂ ਵੀਡੀਓ ਬਣਾ ਸਕੇ, ਉਨੀ ਕੁ ਬਣਾਈ ਆ, ਤੁਹਾਨੂੰ ਵਿਖਾਈ ਆ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ। ਫਿਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਆਪਣਾ ਖਿਆਲ ਰੱਖਿਓ। ਸ਼ੱਬਾ ਖੈਰ।